ਜੁਗ ਹੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਏਮਾਨ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਆਪ ਜੀ ਜਿਤਨੇ ਵੀ ਪਿਆਰ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਬਿਰਾਜਮਾਨ ਹੋ, ਜੁੜ ਬੈਠੇ ਹੋ, ਸਤਿਗੁਰੂ ਜੀ ਦੀ ਅਪਾਰ ਕਿਰਪਾ ਮਿਹਰਮਤ ਹੈ ਕਿ ਅਸੀਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਜੇ ਹਾਂ। ਆਪ ਜੀ ਨੇ ਕੀਰਤਨ ਵੀ ਸ਼ਰਵਣ ਕੀਤਾ ਹੈ ਤੇ ਪਾਵਨ ਉਸ ਸ਼ਬਦ ਦਾ ਪਾਠ ਵੀ ਸੁਣਿਆ ਜੋ ਅਸੀਂ ਅੱਜ ਵਿਚਾਰਨਾ ਹੈ ਜੀ। ਤਿੰਨ ਸੌ ਛਿਹੱਤਰ ਅੰਗ ਤੇ ਸ਼ਬਦ ਦਰਜ ਹੈ, ਚਾਰ ਪਦੇ ਨੇ ਇਸ ਪਾਵਨ ਸ਼ਬਦ ਦੇ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਜੋ ਮਹਾਰਾਜ ਸਮਝਾਉਣਾ ਚਾਹੁੰਦੇ ਆ, ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਆਓ, ਜਿੰਨੇ ਤੁਸੀਂ ਗੁਰਮੁਖ ਪਿਆਰੇ ਸਤਸੰਗੀ ਜਨ ਜੁੜੇ ਹੋ, ਕੋਈ ਰਸਨਾ ਵਾਂਝੀ ਨਾ ਰਹੇ, ਬੜੇ ਪਿਆਰ ਤੇ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ, ਅੱਜ ਪਾਵਨ ਬਚਨ ਹੈ। ਆਸਾ ਮਹੱਲਾ ਪੰਜਵਾਂ ਰਾਗ ਆਸਾ ਹੈ ਜੀ, ਤੇ ਇਸ ਰਾਗ ਵਿੱਚ ਉਚਾਰਨ ਕੀਤਾ ਹੈ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਮਹਾਰਾਜ ਆਖਦਿਆਂ ਨਿਕਟ ਜੀ ਕੈ ਸਦ ਹੀ ਸੰਗਾ। ਉਹ ਪਰਮਾਤਮਾ ਵਾਹਿਗੁਰੂ ਉਹ ਹਮੇਸ਼ਾ ਆਪਣੇ ਜੀਆਂ ਦੇ ਨਿਕਟ ਵਸਦਾ ਹੈ, ਕੋਲ ਵਸਦਾ ਉਹਨਾਂ ਦੇ, ਤੇ ਇੰਨਾ ਕੁ ਕੋਲ ਵਸਦਾ ਵੀ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿੰਦਾ।
ਕੋਲ ਵੀ ਕਈ ਤਰ੍ਹਾਂ ਦਾ ਬੰਦਾ ਹੁੰਦਾ ਹੈ। ਕਈ ਇਨਸਾਨ ਕੇਵਲ ਕਹਿਣ ਦੀ ਕੋਲ ਹੁੰਦੇ ਆ, ਉਂਝ ਨਹੀਂ ਹੁੰਦੇ। ਪਰ ਕਈ ਲੱਗਦੇ ਦੂਰ ਨੇ, ਪਰ ਹੁੰਦੇ ਸਭ ਤੋਂ ਨੇੜੇ ਨੇ। ਪਰ ਇੱਥੇ ਮਹਾਰਾਜ ਆਖਦੇ, ਜਿਹੜਾ ਮੇਰਾ ਮਾਲਕ ਹੈ ਨਾ, ਜਿਹੜਾ ਪਿਆਰਾ ਵਾਹਿਗੁਰੂ ਹੈ, ਉਹ ਹਮੇਸ਼ਾ ਆਪਣੇ ਜੀਆਂ ਦੇ ਨਿਕਟ ਵਸਦਾ ਹੈ, ਉਹਨਾਂ ਦੇ ਹਮੇਸ਼ਾ ਕੋਲ ਰਹਿੰਦਾ ਹੈ। ਨਿਕਟ ਜੀਅ ਕੈ ਸਦ ਹੀ ਸੰਗਾ, ਤੇ ਹਮੇਸ਼ਾ ਹਰ ਪਲ, ਹਰ ਘੜੀ, ਹਰ ਪਹਿਰ ਉਹ ਆਪਣੇ ਜੀਵਾਂ ਦੇ ਨਾਲ ਰਹਿੰਦਾ। ਇੱਕ ਪਲ ਲਈ ਵੀ ਉਹ ਆਪਣੇ ਜੀਆਂ ਤੋਂ ਪਾਸੇ ਨਹੀਂ ਜਾਂਦਾ। ਜਿੱਦਣ ਦਾ ਉਹਨਾਂ ਦਾ ਜਨਮ ਹੁੰਦਾ ਹੈ ਨਾ, ਉਦਣ ਤੋਂ ਲੈ ਕੇ ਇੱਥੋਂ ਤੱਕ ਮਾਂ ਦੇ ਗਰਭ ਵਿੱਚ ਵੀ ਉਹਨਾਂ ਦੇ ਨਾਲ ਹੁੰਦਾ ਹੈ। ਤੇ ਜਿੱਦਣ ਇਸ ਸੰਸਾਰ ਤੋਂ ਕੂਚ ਕਰਦੇ ਆ, ਮਹਾਰਾਜ ਆਖਦੇ ਆ ਓਨਾ ਚਿਰ ਤੱਕ ਨਾਲ ਹੈ, ਤੇ ਜਿਹੜੇ ਨਾਮ ਜਪਦੇ ਆ ਉਹਨਾਂ ਦੀ ਤੇ ਜਿੰਦ ਦੇ ਵੀ ਨਾਲ ਜਾਂਦਾ ਹੈ, ਉਹ ਉਹਨਾਂ ਦੀ ਤੇ ਜਿੰਦ ਦੇ ਵੀ ਨਾਲ ਹੁੰਦਾ ਹੈ। ਭਾਵ ਇੱਕ ਪਲ ਵੇਲੇ ਵੀ ਨਹੀਂ, ਜਦੋਂ ਦੀ ਜਿੰਦ ਇਸ ਪੰਜ ਤੱਤਾਂ ਵਿੱਚ ਆਉਂਦੀ ਹੈ ਉਦੋਂ ਤੋਂ ਲੈ ਕੇ ਤੇ ਸਾਧ ਸੰਗਤ ਜੀ ਇਸ ਜਿੰਦ ਨੂੰ ਸੱਚਖੰਡ ਵਿੱਚ ਟਿਕਾਉਣ ਤੱਕ ਉਹ ਪਰਮਾਤਮਾ ਹਮੇਸ਼ਾ ਸਦ ਹੀ ਸੰਗ ਹੁੰਦਾ ਹੈ, ਉਹ ਕਦੀ ਪਾਸੇ ਨਹੀਂ ਜਾਂਦਾ। ਮਹਾਰਾਜ ਆਖਦੇ ਨਿਕਟ ਜੀਅ ਕੈ ਸਦ ਹੀ ਸੰਗਾ। ਤਾਂ ਹੀ ਤੇ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਕੋਲ ਮਹਿਸੂਸ ਕੀਤਾ ਨਾ ਜੀ, ਫਿਰ ਉਹਨਾਂ ਦੇ ਅੰਦਰੋਂ ਹੀ ਇਹ ਬਚਨ ਨਿਕਲਦੇ ਆ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਹਰ ਬੰਦਾ ਨਹੀਂ ਇਹ ਕਹਿ ਸਕਦਾ। ਕਹਿਣ ਨੂੰ ਤੇ ਦੁਨੀਆ ਕਹਿੰਦੀ ਹੈ ਕਿ ਗੁਰੂ ਨਾਲ ਹੈ, ਪਰ ਜਦੋਂ ਬੰਦਾ ਪਾਪ ਕਮਾਉਂਦਾ, ਮਾੜੇ ਕਰਮ ਕਰਦਾ, ਝੂਠ ਬੋਲਦਾ, ਉਦੋਂ ਕਿੱਥੇ ਚਲਾ ਜਾਂਦਾ? ਜੋ ਨਾਲ ਹੈ ਫਿਰ ਮੈਨੂੰ ਉਹਦਾ ਡਰ ਹੋਣਾ ਚਾਹੀਦਾ ਹੈ ਨਾ ਕਿ ਮੈਂ ਮੈਨੂੰ ਮਾਲਕ ਦੇਖਦਾ ਪਿਆ, ਮੈਂ ਕਰ ਕੀ ਰਿਹਾ ਹਾਂ। ਜ਼ਿਆਦਾਤਰ ਬੰਦੇ ਬਸ ਕਹਿਣ ਤੱਕ ਸੀਮਤ ਨੇ ਮੇਰੇ ਵਰਗੇ ਵੀ ਸਤਿਗੁਰੂ ਨਾਲ ਹੈ, ਪਰ ਉਹ ਪ੍ਰੈਕਟੀਕਲ ਨਹੀਂ ਮੰਨਦੇ ਨੇ। ਮਹਾਰਾਜ ਆਖਦੇ ਜਿਹੜੇ ਗੁਰਮੁਖ ਹੁੰਦੇ ਆ ਨਾ, ਸਤਸੰਗੀ ਜਨ, ਉਹ ਹਮੇਸ਼ਾ ਗੁਰੂ ਨੂੰ ਆਪਣੇ ਨਾਲ ਜਾਣਦੇ ਆ ਤੇ ਇਹ ਸੋਚਦੇ ਆ ਵੀ ਸਤਿਗੁਰੂ ਸਾਡੀ ਇੱਕ ਇੱਕ ਹਰਕਤ ਵੇਖਦਾ, ਇੱਥੋਂ ਤੱਕ ਸਾਡੇ ਫੁਰਨੇ ਵੀ ਵੇਖਦਾ, ਸਾਡੇ ਸਰੀਰ ਦੀ ਹਿੱਲ ਜੁਲ ਵੀ ਵੇਖਦਾ। ਤੇ ਇਹ ਸੋਚੋ ਜਿਹੜੇ ਕਰਮ ਕਰਾਂਗੇ ਉਹ ਤੋਂ ਲੁਕੇ ਰਹਿਣਗੇ ਕਦੇ? ਨਹੀਂ, ਉਹ ਸਭ ਦੇਖਦਾ।
ਇਸ ਕਰਕੇ ਜਿਹੜੇ ਗੁਰਮੁਖ ਪਿਆਰੇ ਹੁੰਦੇ ਆ, ਹਰ ਪਲ ਰੱਬ ਨੂੰ ਨਾਲ ਜਾਣਦੇ ਆਪਣੇ, ਤੇ ਐਵੇਂ ਜਾਣਦੇ ਜਿਵੇਂ ਸਾਡੇ ਨਾਲ ਕੋਈ ਬੰਦਾ ਨਾਲ ਤੁਰਿਆ ਜਾਵੇ ਨਾ ਤੇ ਅਸੀਂ ਨੂੰ ਪਤਾ ਹੁੰਦਾ ਮੇਰੇ ਨਾਲ ਹੈ, ਮੈਂ ਕੁਝ ਇਹੋ ਐਸਾ ਵੈਸਾ ਕੰਮ ਨਹੀਂ ਕਰਨਾ। ਗੁਰਮੁਖ ਐਵੇਂ ਰੱਬ ਨੂੰ ਜਾਣਦੇ ਆ। ਸਾਨੂੰ ਡਰ ਬੰਦੇ ਦਾ ਜ਼ਰੂਰ ਹੈ, ਰੱਬ ਦਾ ਡਰ ਨਹੀਂ ਇੰਨਾ ਸਾਨੂੰ। ਸਾਨੂੰ ਅਸੀਂ ਬੰਦੇ ਨਾਲ ਹੋਣ ਤੇ ਅਸੀਂ ਵੇਖਦੇ ਹਾਂ ਵੀ ਇਹ ਵੇਖ ਲੈਣਗੇ, ਇਹ ਜਾਣ ਲੈਣਗੇ, ਕੱਲ੍ਹ ਹੋਰਾਂ ਨੂੰ ਦੱਸਣਗੇ। ਗੁਰੂ ਦੀ ਸਾਨੂੰ ਪਰਵਾਹ ਨਹੀਂ, ਬਸ ਕਹਿੰਦੇ ਹਾਂ ਵੀ ਉਹ ਨਾਲ ਹੈ ਸਾਡੇ, ਉਹ ਵੇਖਦਾ ਪਿਆ ਸਭ ਕੁਝ। ਪਰ ਇਹਨੂੰ ਮੰਨਣ ਲਈ, ਅੰਦਰੂਨੀ ਮੰਨਣ ਲਈ ਅਸੀਂ ਤਿਆਰ ਨਹੀਂ ਹੁੰਦੇ। ਆਹੀ ਧਰਮ ਹੈ। ਇਹ ਚੀਜ਼ ਸਾਡੇ ਮਨ ਵਿੱਚ ਆ ਜਾਣੀ ਨਾ ਕਿ ਉਹ ਮੇਰੇ ਨਿਕਟ ਹੈ, ਮੇਰੇ ਨਾਲ ਹੈ, ਉਹ ਮੇਰੇ ਤੋਂ ਕਦੀ ਪਾਸੇ ਗਿਆ ਹੀ ਨਹੀਂ। ਜਿਹਨੂੰ ਆ ਅਹਿਸਾਸ ਹੋ ਗਿਆ ਨਾ, ਕਹਿਣ ਦਾ ਨਹੀਂ, ਪ੍ਰੈਕਟੀਕਲ, ਜਿਹਨੂੰ ਅੰਦਰੋਂ ਮਹਿਸੂਸ ਹੋ ਗਿਆ, ਜਿਹਦੀ ਆਤਮਾ ਨੇ ਕਹਿ ਦਿੱਤਾ ਉਹ ਤੇਰੇ ਨਾਲ ਹੀ, ਇਹ ਸਮਝ ਲਓ ਫਿਰ ਉਸ ਬੰਦੇ ਨੇ ਧਰਮ ਕਮਾ ਲਿਆ। ਅਸਲੀ ਧਰਮੀ ਤੇ ਫਿਰ ਉਹ ਬੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਿਕਟ ਜੀਅ ਕੈ ਸਦ ਹੀ ਸੰਗਾ, ਉਹ ਵਾਹਿਗੁਰੂ ਮੇਰੇ ਨਿਕਟ ਰਹਿੰਦਾ ਹਮੇਸ਼ਾ ਆਪਣੇ ਜੀਆਂ ਦੇ। ਕੁਦਰਤ ਵਰਤੈ ਰੂਪ ਅਰ ਰੰਗਾ, ਉਹ ਜਿਹੜੀ ਕੁਦਰਤ ਹੈ, ਕੁਦਰਤ ਕਰਕੇ ਭਾਵ ਉਹਦੀ ਜਿਹੜੀ ਕਲਾ ਹੈ ਨਾ ਜੀ, ਉਹਦੀ ਕਲਾ ਹੀ ਸਾਡੇ ਵਿੱਚ ਵਰਤਦੀ ਪਈ ਹੈ। ਤੇ ਇੱਕ ਇਹ ਵੀ ਮੈਂ ਬੇਨਤੀ ਕਰਦੇ ਆ, ਰੱਬ ਆਪਣੀ ਸਾਜੀ ਹੋਈ ਸਾਰੀ ਕੁਦਰਤ ਦੇ ਰੂਪ ਵਿੱਚ ਵੀ ਵੱਖ-ਵੱਖ ਰੂਪਾਂ ਵਿੱਚ, ਵੱਖ-ਵੱਖ ਰੰਗਾਂ ਵਿੱਚ ਵਰਤਦਾ ਪਿਆ। ਆ ਜਿਹੜੀ ਕੁਦਰਤ ਹੈ, ਕਾਦਰ ਤੇ ਕੁਦਰਤ ਵਿੱਚ ਫਰਕ ਨਹੀਂ ਹੈ। ਕੁਦਰਤ ਕਾਦਰ ਵਿੱਚ ਅਭੇਦ ਹੈ ਤੇ ਕਾਦਰ ਕੁਦਰਤ ਵਿੱਚ ਅਭੇਦ ਹੈ। ਤਾਂ ਹੀ ਤੇ ਹਜ਼ੂਰ ਨੇ ਜਦੋਂ ਕੁਦਰਤ ਦੇ ਰੰਗ ਰੂਪ ਦੇਖਿਆ, ਅਲੌਕਿਕ ਨਜ਼ਾਰਾ ਦੇਖਿਆ, ਤੇ ਸਤਿਗੁਰਾਂ ਨੇ ਬਚਨ ਕਹੇ ਨਾ ਕਿ ਬਲਿਹਾਰੀ ਕੁਦਰਤ ਵਸਿਆ। ਹੇ ਸੱਚੇ ਪਾਤਸ਼ਾਹ, ਮੈਂ ਸਦਕੇ ਜਾਵਾਂ, ਤੂੰ ਤੇ ਕੁਦਰਤ ਵਿੱਚ ਵਸਿਆ ਬੈਠੇ। ਮੈਂ ਜਿੱਧਰ ਦੇਖਦਾ ਹਾਂ ਮੈਨੂੰ ਤੂੰ ਹੀ ਦਿਸਦਾ, ਮੈਨੂੰ ਤੇ ਹਵਾ ਵਿੱਚੋਂ ਹੀ ਤੇਰੀ ਆਵਾਜ਼ ਆਉਂਦੀ ਹੈ, ਮੈਨੂੰ ਤੇ ਪਹਾੜਾਂ ਤੇ ਡਿੱਗਦੇ ਹੋਏ ਝਰਨਿਆਂ ਚੋਂ ਤੇਰੀ ਆਵਾਜ਼ ਸੁਣਦੀ ਹੈ, ਮੈਨੂੰ ਤੇ ਪੰਛੀਆਂ ਦੀ ਚਹਿ ਚਹਾਹਟ ਵਿੱਚੋਂ ਵੀ ਤੇਰੀ ਮਿੱਠੀ ਜਿਹੀ ਧੁਨ ਸੁਣਾਈ ਦਿੰਦੀ ਹੈ। ਉਹ ਤਾਂ ਕਹੇ ਨਾ ਕਿਉਂਕਿ ਉਹਨਾਂ ਨੇ ਕੁਦਰਤ ਵਿੱਚੋਂ ਦੇਖਿਆ। ਮਹਾਰਾਜ ਆਖਦੇ ਆ, ਮੈਂ ਆਪਣੇ ਸਤਿਗੁਰ ਤੋਂ ਬਲਿਹਾਰ ਜਾਵਾਂ, ਕਿਉਂਕਿ ਉਹ ਇਸ ਸੋਹਣੀ ਕੁਦਰਤ ਨੂੰ ਬਣਾ ਕੇ ਵਿੱਚ ਵਸ ਗਿਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਤੇਰਾ ਅੰਤ ਕੌਣ ਪਾ ਸਕਦਾ? ਵਾਕਈ ਉਸ ਰੱਬ ਦੀ ਕੁਦਰਤ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ, ਤੇ ਉਹਦਾ ਅੰਤ ਤੇ ਪਾਉਣਾ ਬੜੀ ਦੂਰ ਦੀ ਗੱਲ ਹੈ। ਉਸ ਰੱਬ ਨੇ ਕੀ ਕੁਝ ਬਣਾਇਆ।
ਇਹ ਨਾ ਕਦੀ ਜਾਣਿਆ ਜਾ ਸਕਦਾ ਤੇ ਨਾ ਇਹਨੂੰ ਕੋਈ ਜਾਣ ਸਕਦਾ। ਯਾਦ ਰੱਖਿਓ, ਟੈਕਨੋਲੋਜੀ, ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਲਵੇ, ਇਹ ਬਹੁਤ ਨਵੀਆਂ ਤੋਂ ਨਵੀਆਂ ਖੋਜਾਂ ਰੋਜ਼ ਹੁੰਦੀਆਂ ਨੇ, ਨਵੀਂ ਤੋਂ ਨਵੀਂ ਚੀਜ਼ ਲੱਭੀ ਜਾਂਦੀ ਹੈ, ਚਾਹੇ ਉਹ ਸਪੇਸ ਵਿੱਚ ਹੋਵੇ, ਚਾਹੇ ਸਮੁੰਦਰ ਵਿੱਚ ਹੋਵੇ, ਚਾਹੇ ਧਰਤੀ ਦੇ ਹੇਠਾਂ ਹੋਵੇ, ਉਹ ਕੁਝ ਨਾ ਕੁਝ ਰੋਜ਼ ਨਵਾਂ ਲੱਭਿਆ ਜਾਂਦਾ ਹੈ ਤੇ ਹਮੇਸ਼ਾ ਲੱਭਦਾ ਰਹਿਣਾ ਜਿੰਨਾ ਚਿਰ ਤੱਕ ਇਸ ਧਰਤੀ ਦਾ ਅੰਤ ਨਹੀਂ ਹੁੰਦਾ। ਬੰਦੇ ਨੂੰ ਕੁਝ ਨਾ ਕੁਝ ਨਵਾਂ ਮਿਲਦਾ ਰਹਿਣਾ, ਕਿਉਂਕਿ ਇਸ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਕਦੀ ਨਹੀਂ ਪਾਇਆ ਜਾ ਸਕਦਾ। ਕੁਦਰਤ ਬਣਾਈ ਹੈ ਉਸ ਕਾਦਰ ਨੇ, ਰੱਬ ਨੇ, ਤੇ ਰੱਬ ਦਾ ਅੰਤ ਪਾ ਲੈਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸਾਧ ਸੰਗਤ, ਉਸ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਸਹੀ ਤਰੀਕੇ ਨਾਲ ਨਾਪ ਲੈਣਾ, ਮਾਪ ਲੈਣਾ, ਇਹੀ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਤੇ ਦੇਖੋ ਜਿੰਨੇ ਫਿਰ ਇਹਨੂੰ ਬਣਾਇਆ, ਉਹਦੀ ਉੱਥੋਂ ਤੱਕ ਪਹੁੰਚ ਕਿਵੇਂ ਸਾਡੀ ਹੋ ਜਾਏਗੀ? ਨਹੀਂ ਹੋ ਸਕਦੀ। ਮਹਾਰਾਜ ਤਾਂ ਕਹਿੰਦੇ ਆ, ਕੁਦਰਤ ਵਰਤੈ ਰੂਪ ਅਰ ਰੰਗਾ। ਸਤਿਗੁਰੂ ਜੀ, ਤੁਸੀਂ ਕੁਦਰਤ ਕਰਕੇ ਵੱਖ-ਵੱਖ ਰੂਪ ਵੱਖ ਵਿੱਚ ਸੋਹਣੇ ਸੋਹਣੇ ਰੰਗਾਂ ਵਿੱਚ ਵਰਤਦੇ ਪਏ ਹੋ। ਫਿਰ ਅੱਗੇ ਆਖਦੇ, ਕਰੈ ਨਾ ਝੁਰੈ ਨਾ ਮਨ ਰੋਵਣ ਹਾਰਾ। ਉਸ ਇਨਸਾਨ ਦਾ ਮਨ ਨਾ ਕਦੀ ਖਿੱਝਦਾ, ਨਾ ਕਦੀ ਝੂਰਦਾ, ਨਾ ਕਦੀ ਉਹ ਰੋਂਦਾ, ਨਾ ਉਦਾਸ ਹੁੰਦਾ, ਨਾ ਕਦੀ ਗਿਲਾ ਕਰਦਾ, ਨਾ ਖਿੱਝਦਾ ਕਦੀ, ਨਾ ਉਦਾਸ ਹੁੰਦਾ, ਨਾ ਝੂਰਦਾ ਹੈ, ਨਾ ਹੀ ਕਦੀ ਰੋਂਦਾ। ਪੁੱਛਿਆ ਵੀ ਕਿਹਦਾ? ਆਖਦੇ ਜਿਹਨੂੰ ਇਹ ਭਰੋਸਾ ਹੋ ਜਾਏ, ਜਿਹਨੂੰ ਇਹ ਵਿਸ਼ਵਾਸ ਹੋ ਜਾਏ ਕਿ ਉਹ ਜਿਹੜਾ ਦੀਨ ਦੁਨੀਆ ਦਾ ਮਾਲਕ ਹੈ, ਉਹ ਮੇਰਾ ਖਸਮ ਹੈ, ਆਪਣੇ ਪਰਮਾਤਮਾ ਦੇ ਹੁੰਦਿਆਂ ਮੈਨੂੰ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ। ਉਹ ਕਦੀ ਖਿੱਝਦਾ ਨਹੀਂ, ਕਦੀ ਗਿਲਾ ਨਹੀਂ ਕਰਦਾ। ਬਚਨ ਕਹੇ, ਕਰੈ ਨਾ ਝੁਰੈ ਨਾ ਮਨ ਰੋਵਨ ਹਾਰਾ। ਕਿਸ ਬੰਦੇ ਦਾ? ਜਿਹਨੂੰ ਇਹ ਵਿਸ਼ਵਾਸ ਹੈ, ਅਵਿਨਾਸੀ ਮੇਰਾ ਪਰਮਾਤਮਾ ਅਬਿਨਾਸੀ ਹੈ। ਅਵਗਤ, ਅਵਗਤ ਤੋਂ ਭਾਵ ਅਦ੍ਰਿਸ਼ਟ, ਜਿਹੜਾ ਖੁੱਲੀਆਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ, ਅਗੋਚਰ, ਜਿੱਥੋਂ ਤੱਕ ਸਾਡੀਆਂ ਇੰਦਰੀਆਂ ਦੀ ਪਹੁੰਚ ਨਹੀਂ ਹੈ। ਸਦਾ ਸਲਾਮਤ ਖਸਮ ਹਮਾਰਾ, ਮੇਰਾ ਖਸਮ ਤੇ ਹਮੇਸ਼ਾ ਰਹਿਣ ਵਾਲਾ ਹੈ। ਮੇਰੇ ਆਪਣੇ ਮਾਲਕ ਦੇ ਹੁੰਦਿਆਂ ਮੈਨੂੰ ਕੀ ਪਰਵਾਹ ਕਿਸੇ ਦੀ। ਹਜ਼ੂਰ ਆਖਦੇ ਆ, ਇਹ ਉਹ ਕਹੇਗਾ ਜਿਹਨੂੰ ਆਪਣੇ ਪਰਮਾਤਮਾ ਦੇ ਪੂਰਨ ਤੌਰ ਤੇ ਵਿਸ਼ਵਾਸ ਹੈ। ਉਹ ਕਦੀ ਉਦਾਸ ਨਹੀਂ ਹੁੰਦਾ, ਕਦੀ ਉਹਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਆਉਂਦਾ ਰੱਬ ਦੇ ਨਾਲ। ਉਹ ਕਦੀ ਝੂਰਦਾ ਨਹੀਂ ਹੈ, ਹਾਏ ਰੱਬ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਜਿਵੇਂ ਅਸੀਂ ਝੂਰਦੇ ਰਹਿੰਦੇ। ਅਸੀਂ ਬੜਾ ਕਈ ਵਾਰ ਮਨ ਵਿੱਚ ਝੂਰਦੇ ਹਾਂ, ਰੱਬ ਨਾਲ ਹੀ ਗਿਲੇ ਸ਼ਿਕਵੇ ਕਰੀ ਜਾਂਦੇ ਆ। ਚਲੋ ਬੰਦੇ ਨਾਲ ਤੇ ਕਰਨੇ ਕਰਨੇ ਆ, ਰੱਬ ਨੂੰ ਵੀ ਨਹੀਂ ਬਖਸ਼ਦੇ ਅਸੀਂ, ਉਹਦੇ ਨਾਲ ਬੜਾ ਗਿਲਾ ਕਰਦੇ ਆ, ਸ਼ਿਕਵਾ ਬਹੁਤ ਹੁੰਦਾ। ਕਈ ਵਾਰ ਰੋਨੇ ਵੀ ਆ, ਰੱਬ ਨੇ ਆਹ ਕਿਉਂ ਕਰ ਦਿੱਤਾ, ਐਵੇਂ ਕਰਨਾ ਸੀ। ਮਹਾਰਾਜ ਆਖਦੇ ਆ, ਪਰ ਜਿਹੜੇ ਪਰਮਾਤਮਾ ਦਾ ਨਾਮ ਜਪਣ ਵਾਲੀਆਂ ਰੂਹਾਂ ਨੇ ਉਹ ਕਦੀ ਨਹੀਂ ਕਰਦੀਆਂ। ਉਹ ਗਿਲਾ ਆਪਣੇ ਨਾਲ ਕਰ ਕਰਨਗੀਆਂ, ਉਹ ਸ਼ਿਕਵਾ ਆਪਣੇ ਨਾਲ ਕਰਨਗੀਆਂ ਵੀ ਤੂੰ ਬਾਣੀ ਘੱਟ ਪੜ੍ਹੀ ਹੈ, ਤੂੰ ਨਾਮ ਘੱਟ ਜਪਿਆ, ਤੇਰਾ ਮਨ ਅੱਜ ਟਿਕਿਆ ਨਹੀਂ। ਗੁਰੂ ਨੂੰ ਨਹੀਂ ਸ਼ਿਕਵਾ ਨਹੀਂ ਕਰਦੇ ਵੀ ਗੁਰੂ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਨਾ। ਉਦਾਸ ਹੋਣਗੇ ਤੇ ਆਪਣੀ ਕਰਨੀ ਤੇ ਹੋਣਗੇ, ਤੂੰ ਗਲਤ ਕਰ ਬੈਠਾ। ਰੱਬ ਤੇ ਨਹੀਂ ਉਦਾਸ ਹੁੰਦੇ ਵੀ ਰੱਬ ਨੇ ਇਹ ਨਹੀਂ ਸੀ ਕਰਨਾ, ਕਿਉਂ ਕਰ ਦਿੱਤਾ। ਉਹ ਰੱਬ ਵੱਲ ਤੇ ਇੱਕ ਗੱਲ ਨਹੀਂ ਕਰਦੇ ਜੀ। ਉਹ ਉਹਨਾਂ ਜੋ ਕੁਝ ਕਹਿਣਾ ਆਪਣੇ ਵਿੱਚੋਂ ਕੱਢਣਾ, ਕਮੀਆਂ ਪੇਸ਼ੀਆਂ ਸਭ ਕੁਝ ਆਪਣੇ ਵਿੱਚੋਂ, ਰੱਬ ਵਿੱਚੋਂ ਨਹੀਂ ਉਹਨਾਂ ਨੇ ਕੱਢਣਾ। ਕਿਉਂਕਿ ਉਹ ਇਹ ਜਾਣਦੇ ਆ ਕਿ ਰੱਬ ਭੁੱਲਣਹਾਰ ਨਹੀਂ ਹੈ, ਅਸੀਂ ਭੁੱਲਣਹਾਰ ਆ, ਰੱਬ ਤੇ ਅਭੁੱਲ ਹੈ। ਉਹ ਕਦੀ ਗਲਤੀ ਥੋੜਾ ਕਰ ਸਕਦਾ ਹੈ, ਉਹ ਕਦੀ ਉਹਦੇ ਚ ਕਮੀਆਂ ਥੋੜਾ ਨੇ, ਉਹਦੇ ਚ ਕੋਈ ਊਣਤਾਈ ਨਹੀਂ। ਜੇ ਕੋਈ ਊਣਤਾਈ, ਜੇ ਕੋਈ ਕਮੀ ਪੇਸ਼ੀ ਹੈ ਤੇ ਬੰਦਿਆ ਤੇਰੇ ਵਿੱਚ ਹੈ, ਰੱਬ ਤੇ ਪੂਰਾ ਹੈ। ਅਸੀਂ ਅਧੂਰੇ ਹਾਂ, ਉਹ ਤੇ ਪੂਰਾ ਹੈ। ਵੇਖੋ, ਪੂਰਾ ਪੂਰੇ ਵਿੱਚ ਕਦੀ ਕਮੀ ਨਹੀਂ ਹੁੰਦੀ, ਕਮੀਆਂ ਹਮੇਸ਼ਾ ਅਧੂਰੇ ਚ ਹੁੰਦੀਆਂ ਨੇ, ਅਸੀਂ ਅਧੂਰੇ ਹਾਂ। ਰੱਬ ਵਿੱਚੋਂ ਕਦੀ ਕਮੀ ਨਹੀਂ ਕੱਢਣੀ ਆਪਾਂ, ਕਦੀ ਵੀ ਨਹੀਂ। ਕੁਝ ਵੀ ਸਾਡੀ ਜ਼ਿੰਦਗੀ ਵਿੱਚ ਹੋ ਜਾਏ, ਆ ਇੱਕ ਚੰਗਾ ਕਰਮ ਹੁੰਦਾ ਏ। ਜੇ ਤੁਸੀਂ ਰੱਬ ਚੋਂ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨਾ, ਰੱਬ ਤੇ ਦੋਸ਼ ਲਾਉਣਾ ਸ਼ੁਰੂ ਕਰ ਦਿੱਤਾ ਨਾ, ਇਹ ਵੀ ਇੱਕ ਤਰ੍ਹਾਂ ਦਾ ਕਰਮ ਹੈ। ਅਸੀਂ ਵੇਖੋ, ਜੇ ਰੱਬ ਦੀ ਵਡਿਆਈ ਕਰਨੀ ਬੜਾ ਪਿਆਰਾ ਕਰਮ ਹੈ, ਤੇ ਰੱਬ ਤੇ ਦੋਸ਼ ਲਾਉਣੇ ਤੇ ਮਾੜਾ ਕਰਮ ਹੋਏਗਾ ਹੋਏਗਾ ਨਾ। ਸੋਚੋ ਨਾ, ਇਹ ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਕਹਿ ਦਿੰਨੇ ਆ ਨਾ, ਪਰ ਲਿਖਿਆ ਜਾਂਦਾ ਇਹ ਚੀਜ਼, ਇਹ ਨੋਟ ਹੋ ਜਾਂਦੀ ਹੈ ਵੀ ਇਹਨੇ ਰੱਬ ਦੀ ਸਿਫਤ ਕੀਤੀ, ਆ ਵੀ ਲਿਖਿਆ ਜਾਣਾ, ਤੇ ਇਹਨੇ ਰੱਬ ਨਾਲ ਗਿਲਾ ਕੀਤਾ, ਇਹਨੇ ਰੱਬ ਨਾਲ ਸ਼ਿਕਵਾ ਕੀਤਾ, ਇਹਨੇ ਰੱਬ ਤੇ ਦੋਸ਼ ਲਾਏ, ਇਹਨੇ ਆ ਕੁਝ ਰੱਬ ਨੂੰ ਆਖਿਆ, ਇਹ ਵੀ ਲਿਖਿਆ ਜਾਣਾ। ਇਸ ਕਰਕੇ ਮਹਾਰਾਜ ਆਖਦਿਆ, ਉਹਦੀ ਰਜ਼ਾ ਵਿੱਚ ਰਹੀਦਾ, ਉਹਦੇ ਭਾਣੇ ਵਿੱਚ ਰਹੀਦਾ, ਰੱਬ ਨਾਲ ਗਿਲਾ ਸ਼ਿਕਵਾ ਨਹੀਂ ਕਰੀਦਾ ਹੁੰਦਾ। ਸਤਿਗੁਰੂ ਜੀ ਤਾਂ ਕਹਿ ਰਿਹਾ, ਉਹ ਸੇਵਕ ਕਦੀ ਝੂਰਦਾ ਨਹੀਂ, ਗਿਲਾ ਸ਼ਿਕਵਾ ਨਹੀਂ ਕਰਦਾ, ਜਿਹਨੂੰ ਭਰੋਸਾ ਹੈ ਕਿ ਮੇਰਾ ਰੱਬ ਅਵਿਨਾਸੀ ਹੈ, ਅਗੋਚਰ ਹੈ, ਉਹ ਸਭ ਤੋਂ ਵੱਡਾ ਹੈ, ਉਹਨੇ ਹਮੇਸ਼ਾ ਸਲਾਮਤ ਰਹਿਣਾ, ਮੈਂ ਹੀ ਖਤਮ ਹੋ ਜਾਣਾ। ਸਦਾ ਸਲਾਮਤ ਖਸਮ ਹਮਾਰਾ ਰਹਾਉ।
ਫਿਰ ਅੱਗੇ ਆਖਦੇ ਆ, ਮੇਰੇ ਮਾਲਕ, ਮੇਰੇ ਸੋਹਣੇ ਖਸਮ ਜੀ, ਮੈਂ ਤੁਹਾਡਾ ਸੇਵਕ ਹਾਂ, ਦਾਸ ਹਾਂ ਤੁਹਾਡਾ। ਤੇਰੇ ਦਾਸਰੇ ਕਉ ਕਿਸ ਕੀ ਕਾਨ। ਕਾਨ ਦਾ ਅਰਥ ਹੈ ਮੁਹਤਾਜਗੀ। ਮੈਨੂੰ ਕਿਸੇ ਦੀ ਮੁਹਤਾਜਗੀ ਨਹੀਂ, ਮੈਨੂੰ ਕਿਸੇ ਦੀ ਪਰਵਾਹ ਨਹੀਂ ਵੀ ਹਾਂ ਇਹ ਬੰਦੇ ਨੂੰ ਨਹੀਂ ਬੁਲਾਇਆ ਤੇ ਮੇਰਾ ਆ ਕਰ ਦੇਗਾ ਨਾ, ਮੈਂ ਕਿਸੇ ਦੀ ਅਧੀਨਗੀ ਵਿੱਚ ਨਹੀਂ ਚੱਲਦਾ ਤੇਰੇ ਤੋਂ ਬਗੈਰ। ਤੇਰੇ ਦਾਸਰੇ ਕੋ ਕਿਸ ਕੀ ਕਾਨ, ਮੈਨੂੰ ਕਿਸੇ ਦੀ ਮੈਨੂੰ ਕੋਈ ਕਿਸੇ ਦੀ ਖੁਦਗਰਜੀ ਨਹੀਂ ਹੈ ਵੀ ਮੈਨੂੰ ਕੋਈ ਚਾਹੀਦਾ ਮੈਂ ਫਲਾਣੇ ਬੰਦੇ ਨਾਲ ਬਣਾ ਕੇ ਰੱਖਾਂ, ਉਹਨੂੰ ਨਾ ਮਾੜਾ ਬੋਲਾਂ। ਆਖਦਿਆ ਮਾਲਕਾ ਮੈਨੂੰ ਕਿਸੇ ਦੀ ਮੁਹਤਾਜਗੀ ਨਹੀਂ। ਤੇਰੇ ਦਾਸਰੇ ਕਉ ਕਿਸ ਕੀ ਕਾਨ, ਕਿਉਂਕਿ ਜਿਹਨੂੰ ਇਹ ਭਰੋਸਾ ਹੈ ਰੱਬ ਮੇਰੇ ਨਾਲ ਹੈ, ਉਹ ਇਹੀ ਬਚਨ ਕਹਿੰਦਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਮੈਨੂੰ ਕਿਸੇ ਦਾ ਮੁਹਤਾਜ ਨਹੀਂ ਆ ਮੈਂ। ਮੁਸ਼ੰਦਗੀ ਦਾ ਅਰਥ ਮੁਹਤਾਜਗੀ ਹੁੰਦਾ ਹੈ। ਮੈਂ ਕਿਸੇ ਦਾ ਮੁਹਤਾਜ ਨਹੀਂ। ਮੈਂ ਪਿਛਲੇ ਦਿਨ ਤੁਹਾਡੇ ਨਾਲ ਇੱਕ ਸਿੱਖ ਦੀ ਸਿੱਖ ਦਾ ਜ਼ਿਕਰ ਕੀਤਾ ਸੀ, ਪੀਰ ਦਾ, ਪੀਰ ਬਹਿਲੋਲ ਦਾ। ਉਹ ਬੜਾ ਵੱਡਾ ਬੇਮੁਹਤਾਜ ਬੰਦਾ ਸੀ, ਬਹੁਤ ਵੱਡਾ। ਉਹਦੇ ਜੀਵਨ ਦੀ ਘਟਨਾ ਮਿਲਦੀ ਹੈ ਵੀ ਇੱਕ ਦਿਨ ਉਹ ਆਪਣੀ ਇਬਾਦਤ ਗਾਹ ਵਿੱਚ ਬੈਠਾ, ਗੁਰੂ ਨਾਨਕ ਜੀ ਦੇ ਮਿਲਣ ਤੋਂ ਬਾਅਦ ਦੀ ਬਾਤ ਹੈ। ਉਹ ਬਹੁਤ ਉਹ ਲੰਬੀ ਉਮਰ ਜੀ ਕੇ ਗਿਆ ਗੁਰੂ ਸਾਹਿਬ ਜੀ ਤੋਂ ਬਾਅਦ ਵੀ ਉਹ, ਤੇ ਜਿੱਦਣ ਦਾ ਗੁਰੂ ਸਾਹਿਬ ਨੂੰ ਮਿਲਿਆ ਸੀ ਬਸ ਉਹ ਗੁਰੂ ਸਾਹਿਬ ਦੇ ਹੋ ਗਿਆ ਸੀ। ਪੀਰ ਬਹੁਤ ਵੱਡਾ ਹੈ, ਇਸਲਾਮ ਉਹਦੀ ਬੜੀ ਰਿਸਪੈਕਟ ਕਰਦਾ ਹੈ, ਵੱਡੇ ਵੱਡੇ ਬਾਦਸ਼ਾਹ ਉਹਨੂੰ ਮੱਥਾ ਟੇਕਦੇ ਆ ਜੀ ਉਸ ਪੀਰ ਨੂੰ, ਪਰ ਉਹ ਗੁਰੂ ਨਾਨਕ ਨੂੰ ਮੱਥਾ ਟੇਕਦਾ ਹੈ। ਪੀਰ ਬਹਿਲੋਲ ਬੈਠਾ, ਵਕਤ ਦਾ ਬਾਦਸ਼ਾਹ ਆਇਆ, ਉਹਨੇ ਦੇਖਿਆ ਚਲੋ ਪੀਰ ਜੀ ਨੂੰ ਸਿਜਦਾ ਕਰਦੇ ਚੱਲਦੇ ਆ, ਬਾਹਰ ਬੈਠੇ ਸੀ। ਪੀਰ ਜੀ ਕੋਲ ਉਤਰ ਕੇ ਆਇਆ ਹਾਥੀ ਤੋਂ, ਨਮਸਕਾਰ ਕੀਤੀ, ਕਹਿਣ ਲੱਗਾ ਪੀਰ ਜੀ ਅਸੀਂ ਤੁਹਾਡੀ ਕੋਈ ਸੇਵਾ ਕਰਨੀ ਚਾਹੁੰਦੇ ਹਾਂ, ਕੁਝ ਮੰਗੋ, ਕੀ ਮੰਗਣਾ ਹੈ, ਜੋ ਕਹੋਗੇ ਤੁਹਾਡੇ ਚਰਨਾਂ ਵਿੱਚ ਰੱਖ ਦਿਆਂਗੇ, ਹੁਕਮ ਕਰੋ। ਬਹਿਲੋਲ ਚੁੱਪ ਰਿਹਾ, ਕੁਝ ਨਹੀਂ ਬੋਲਦਾ। ਉਹਨੇ ਫਿਰ ਆਖਿਆ, ਕਹਿਣ ਲੱਗਾ ਪੀਰ ਜੀ ਹੁਕਮ ਕਰੋ, ਜੋ ਕਹੋਗੇ ਹੁਣੇ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ, ਇੱਕ ਕੁਝ ਨਾ ਕੁਝ ਤੇ ਮੰਗੋ, ਸੇਵਾ ਬਖਸ਼ੋ ਸਾਨੂੰ। ਪੀਰ ਜੀ ਕੁਝ ਨਹੀਂ ਬੋਲੇ। ਉਹਨੇ ਤੀਜੀ ਵਾਰ ਫਿਰ ਮੰਗਿਆ। ਪੀਰ ਜੀ ਨੇ ਸਾਫ਼ ਆਖਿਆ, ਕਹਿਣ ਲੱਗੇ ਬਾਦਸ਼ਾਹ ਇੱਕ ਮੰਗਤਾ ਮੈਨੂੰ ਕੀ ਦੇ ਸਕਦਾ, ਇੱਕ ਮੰਗਤਾ ਮੈਨੂੰ ਕੀ ਦੇ ਸਕਦਾ, ਤੂੰ ਮੰਗਤਾ ਹੀ ਹੈ, ਅੱਜ ਚਾਹੇ ਤੂੰ ਬਾਦਸ਼ਾਹ ਹੈ, ਪਰ ਜਿਹੜਾ ਤੂੰ ਰਾਜ ਭਾਗ ਵੀ ਤੇ ਤੂੰ ਮੰਗ ਕੇ ਲਿਆ, ਅੱਜ ਤੇਰੇ ਕੋਲ ਰਾਜ ਭਾਗ ਆ ਗਿਆ ਤੇ ਅੱਜ ਤੂੰ ਮਾਲਕ ਬਣ ਗਿਆ, ਅੱਜ ਤੂੰ ਦੇਣ ਵਾਲਾ ਬਣ ਗਿਆ। ਕੁਝ ਸਮਾਂ ਪਹਿਲਾਂ ਮੇਰੇ ਅੱਗੇ ਫਰਿਆਦਾਂ ਕਰਦਾ ਸੀ ਕਿ ਆਹ ਦੇ ਦਿਓ, ਦੇ ਦਿਓ, ਤੇ ਅੱਜ ਮੈਨੂੰ ਕਹਿਣ ਲੱਗ ਪਿਆ ਮੰਗੋ ਕੀ ਚਾਹੀਦਾ। ਬਹਿਲੋਲ ਆਖਦਾ, ਵਕਤ ਬਰਬਾਦ ਕਰ, ਨਾ ਮੇਰਾ ਨਾ ਆਪਣਾ, ਚੁੱਪਚਾਪ ਜਿੱਧਰ ਜਾਣਾ ਚਲਾ ਜਾ। ਇੰਨਾ ਮੁਹਤਾਜ, ਬੇਮੁਹਤਾਜ ਸੀ ਉਹ। ਵਕਤ ਦੇ ਬਾਦਸ਼ਾਹ ਨੂੰ ਸ਼ਬਦ ਕਹੇ, ਵਕਤ ਨਾ ਬਰਬਾਦ ਕਰ, ਜਿੱਧਰ ਜਾਣਾ ਚਲਾ ਜਾ, ਮੈਨੂੰ ਕੁਝ ਨਹੀਂ ਚਾਹੀਦਾ। ਉਹ ਬਾਦਸ਼ਾਹ ਚੁੱਪਚਾਪ ਚਲਾ ਜਾਂਦਾ। ਪਤਾ ਹੈ ਪੀਰ ਹੈ, ਕੋਈ ਐਸੇ ਸ਼ਬਦ ਮੂੰਹ ਵਿੱਚੋਂ ਨਿਕਲ ਗਏ ਤੇ ਕੰਮ ਉਲਟਾ ਹੋ ਸਕਦਾ ਹੈ। ਚਲੋ ਜੀ, ਚਲਾ ਜਾਂਦਾ ਹੈ। ਉਹਦਾ ਚੇਲਾ ਕਹਿੰਦਾ ਹੈ ਬਹਿਲੋਲ ਨੂੰ ਕਿ ਪੀਰ ਜੀ, ਤੁਸੀਂ ਕੁਝ ਮੰਗ ਲੈਂਦੇ ਹਾਂ, ਤੁਸੀਂ ਕੁਝ ਮੰਗ ਲੈਂਦੇ। ਬਹਿਲੋਲ ਆਖਦੇ, ਕੀ ਲੋੜ ਹੈ? ਉਹ ਕਹਿਣ ਲੱਗਾ, ਚਲੋ ਆਪਣੇ ਲਈ ਨਹੀਂ ਸੀ ਕੁਝ ਮੰਗਣਾ, ਮੈਨੂੰ ਪਤਾ ਤੁਹਾਨੂੰ ਕੁਝ ਨਹੀਂ ਚਾਹੀਦਾ, ਪਰ ਜਿੱਥੇ ਆਪਾਂ ਰਹਿੰਦੇ ਆ ਨਾ, ਜਿਹੜੀ ਇਬਾਦਤ ਗਾਹ ਵਿੱਚ, ਇਹਦੀ ਛੱਤ ਟੁੱਟੀ ਹੋਈ ਹੈ, ਕਈ ਚਿਰ ਹੋ ਗਏ ਛੱਤ ਨਹੀਂ ਬਣੀ ਇਹਦੀ, ਘੱਟੋ ਘੱਟ ਨਹੀਂ ਕਹਿ ਦਿੰਦੇ ਵੀ ਇਹਦੀ ਛੱਤ ਹੀ ਠੀਕ ਕਰ ਦੇ। ਤੇ ਉਸ ਪੀਰ ਨੇ ਜੋ ਅਲਫਾਜ਼ ਕਹੇ ਨਾ ਉਸ ਵਕਤ, ਉਹ ਆਖਦਾ, ਗੱਲ ਸੁਣ ਮੁਰੀਦ, ਮੈਂ ਬਰਸਾਤਾਂ ਵਿੱਚ ਸਮਾਂ ਕੱਢ ਸਕਦਾ, ਮੈਂ ਟੁੱਟੀ ਛੱਤ ਦੇ ਹੇਠਾਂ ਰਹਿ ਸਕਦਾ, ਮੈਂ ਇਹ ਤੇ ਫਿਰ ਵੀ ਛੱਤ ਟੁੱਟੀ ਹੈ, ਮੈਂ ਤੇ ਖੁੱਲੇ ਆਸਮਾਨ ਵਿੱਚ ਜ਼ਿੰਦਗੀ ਕੱਢ ਸਕਦਾ, ਪਰ ਗੁਰੂ ਨਾਨਕ ਤੋਂ ਬਗੈਰ ਕਿਸੇ ਅੱਗੇ ਹੱਥ ਨਹੀਂ ਅੱਡ ਸਕਦਾ। ਉਹ ਆ ਉਹਨੇ ਸ਼ਬਦ ਕਿਹਾ, ਉਹਨੇ ਆਖਿਆ ਇੱਕ ਦਿਨ ਹੱਥ ਅੱਡੇ ਸਨ, ਬਸ ਇੱਕ ਦਿਨ, ਇੱਕ ਦਿਨ ਝੋਲੀ ਅੱਡੀ ਸੀ ਗੁਰੂ ਨਾਨਕ ਦੇ ਅੱਗੇ ਕਿ ਗੁਰੂ ਨਾਨਕ ਜੀ ਮੇਰੀ ਝੋਲੀ ਵਿੱਚ ਖੈਰ ਪਾ ਦਿਓ। ਬਸ ਗੁਰੂ ਨਾਨਕ ਇੰਨਾ ਕੁਝ ਪਾ ਗਿਆ ਕਿ ਉਸ ਤੋਂ ਬਾਅਦ ਮੰਗਣ ਦੀ ਲੋੜ ਹੀ ਨਹੀਂ ਰਹੀ। ਉਹਨੇ ਮੰਗਣ ਦੀ ਆਦਤ ਹੀ ਹਟਾ ਦਿੱਤੀ ਹੈ। ਦੁੱਖ ਸੁੱਖ ਸਭ ਕੁਝ ਬਰਦਾਸ਼ਤ ਕੀਤਾ ਜਾ ਸਕਦਾ ਹੈ, ਪਰ ਗੁਰੂ ਨਾਨਕ ਤੋਂ ਬਗੈਰ ਕਿਸੇ ਕੋਲੋਂ ਮੰਗਿਆ ਨਹੀਂ ਜਾ ਸਕਦਾ। ਆਹ ਹੁੰਦੀ ਹੈ ਬੇਮੁਹਤਾਜਗੀ। ਫਕੀਰ ਬੇਮੁਹਤਾਜ ਹੁੰਦੇ ਆ ਜੀ ਵਕਤ ਦੇ, ਉਹ ਕਿਸੇ ਦੇ ਬਿਲਕੁਲ ਕਿਸੇ ਦੀ ਮੁਹਤਾਜਗੀ ਨਹੀਂ, ਕਿਸੇ ਦੀ ਕਾਣ ਨਹੀਂ, ਭਾਵ ਕਿਸੇ ਦੀ ਪਰਵਾਹ ਨਹੀਂ ਕਰਦੇ ਉਹ, ਇੱਕ ਰੱਬ ਤੋਂ ਬਗੈਰ, ਬਸ ਇੱਕ ਸੱਚੇ ਪਾਤਸ਼ਾਹ ਉਹ ਤੋਂ ਬਗੈਰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ, ਫਕੀਰਾਂ ਨੂੰ, ਜੋ ਅਸਲੀ ਫਕੀਰ ਹੋਏਗਾ। ਪਰ ਜਿਹੜੇ ਫਕੀਰ ਆਮ ਨੇ, ਉਹ ਤੇ ਸਰਕਾਰਾਂ ਦੇ ਅੱਗੇ ਪਿੱਛੇ ਘੁੰਮਦੇ ਆ ਨਾ, ਉਹ ਫਕੀਰ ਨਹੀਂ ਹੁੰਦਾ। ਫਕੀਰ ਸਰਕਾਰਾਂ ਨੂੰ ਆਪਣੇ ਅੱਗੇ ਪਿੱਛੇ ਘੁਮਾਉਂਦੇ ਆ, ਸਰਕਾਰਾਂ ਦੇ ਅੱਗੇ ਪਿੱਛੇ ਨਹੀਂ। ਇਸ ਕਰਕੇ ਵੱਡੇ ਵੱਡੇ ਬਾਦਸ਼ਾਹ ਫਕੀਰਾਂ ਦੇ ਚਰਨਾਂ ਵਿੱਚ ਮੱਥੇ ਟੇਕਦੇ ਸਨ, ਕਿਉਂਕਿ ਡਰਦੇ ਸਨ। ਪਰ ਸਰਕਾਰਾਂ ਨੂੰ ਪਤਾ ਵੀ ਅੱਜ ਕੱਲ੍ਹ ਦੇ ਤੇ ਸਾਡੇ ਕੋਲ ਲੋੜਾਂ ਪੂਰੀਆਂ ਕਰਦੇ ਆ, ਸਿਕਿਉਰਟੀਆਂ ਲੈਣੀਆਂ ਹੁੰਦੀਆਂ ਨੇ, ਸਾਨੂੰ ਕੀ ਲੋੜ ਹੈ। ਇਸ ਕਰਕੇ ਬੇਮੁਹਤਾਜ ਫਕੀਰ ਬਹੁਤ ਵਿਰਲਾ ਹੋਏਗਾ, ਪਰ ਹੁੰਦਾ ਅਸਲੀ ਉਹੀ ਹੈ। ਮਹਾਰਾਜ ਇੱਥੇ ਆਖਦੇ ਆ, ਗੁਰਸਿੱਖ ਨੂੰ, ਗੁਰਮੁਖ ਨੂੰ ਕਿਸੇ ਦੀ ਕਾਣ ਨਹੀਂ ਹੁੰਦੀ। ਤੇਰੇ ਦਾਸਰੇ ਕੋ ਕਿਸ ਕੀ ਕਾਨ, ਜਿਸ ਕੀ ਮੀਰਾ ਰਾਖੈ ਆਨ। ਮੀਰਾ ਦਾ ਅਰਥ ਹੁੰਦਾ ਹੈ ਜੀ ਵੱਡਾ ਪਾਤਸ਼ਾਹ। ਜੇ ਇਸੇ ਬਚਨ ਪੜ੍ਹਦੇ ਮੀਰਾ ਦਾਨਾ ਦਿਲ ਸੋਚ ਸ਼ਬਦ ਆਉਂਦਾ ਹੈ ਤਰੰਗ ਰਾਗ ਦਾ। ਮਹਾਰਾਜ ਸ਼ਬਦ ਪਰਮਾਤਮਾ ਲਈ ਮੀਰਾ ਕਿਹਾ ਗਿਆ ਕਿ ਤੂੰ ਪਾਤਸ਼ਾਹ ਹੈ, ਵੱਡਾ ਹੈ ਤੂੰ ਬਹੁਤ। ਆਖਦੇ ਆ ਤੇਰੇ ਦਾਸਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੇ ਆਣ। ਜਿਹਦੀ ਪਾਤਸ਼ਾਹ ਆ ਕੇ ਰੱਖ ਲਵੇ ਉਹਨੂੰ ਕੀ ਪਰਵਾਹ ਕਿਸੇ ਦੀ। ਪਰਮਾਤਮਾ ਤੂੰ ਹਮੇਸ਼ਾ ਆਪਣੇ ਭਗਤਾਂ ਦੀ ਆ ਕੇ ਰੱਖਦਾ ਹੈ, ਲੋੜ ਪੈਂਦੀ ਹੈ ਤੇ ਪਹੁੰਚ ਜਾਣਾ ਤੂੰ ਨਾਲੋਂ ਨਾਲ, ਤੇਰੇ ਹੁੰਦਿਆਂ ਕਾਹਦੀ ਪਰਵਾਹ ਹੈ। ਜਿਸ ਕੀ ਮੀਰਾ ਰਾਖੇ ਆਣ, ਇੱਜ਼ਤ ਪੱਤ ਰੱਖਦੇ ਆ ਕੇ ਤੂੰ ਆਪਣੇ ਭਗਤਾਂ ਦੀ। ਫਿਰ ਆਖਦੇ ਆ ਜੋ ਲੌਡਾ, ਲੌਡੇ ਦਾ ਅਰਥ ਹੈ ਜੀ ਸੇਵਕ। ਜੋ ਲੌਡਾ ਪ੍ਰਭ ਕੀਆ ਆਜ਼ਾਦ, ਜਿਹੜਾ ਸੇਵਕ ਪ੍ਰਭੂ ਨੇ ਆਜ਼ਾਦ ਕਰ ਦਿੱਤਾ। ਆਜ਼ਾਦ ਤੋਂ ਭਾਵ ਹੈ ਜਾਤ ਰਹਿਤ। ਉਹਦੇ ਵਿੱਚ ਨਾ ਆਪਣੀ ਵੱਡੀ ਜਾਤ ਦਾ ਹੰਕਾਰ ਹੁੰਦਾ ਹੈ ਤੇ ਨਾ ਇਹ ਹੁੰਦਾ ਹਾਏ ਮੇਰੀ ਨੀਚ ਜਾਤ ਹੈ, ਮੈਂ ਨੀਵੀਂ ਜਾਤ ਦਾ, ਉਹ ਇਹਨਾਂ ਚੋਂ ਰਹਿਤ ਹੋ ਜਾਂਦਾ ਹੈ। ਜਾਤ ਪਾਤ ਦੇ ਚੱਕਰਾਂ ਚੋਂ ਮੁਕਤ ਹੋ ਜਾਂਦਾ ਹੈ। ਉਹ ਬਸ ਉਹਦੀ ਇੱਕੋ ਜਾਤ ਹੁੰਦੀ ਹੈ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਬਸ ਉਹ ਆਖਦਾ ਮੈਂ ਇਨਸਾਨ ਹਾਂ, ਬਸ ਇਹ ਤੋਂ ਵੱਡੀ ਜਾਤ ਨਹੀਂ ਹੈ, ਮੈਂ ਮਾਨਸ ਹਾਂ, ਮੈਂ ਮਨੁੱਖ ਹਾਂ, ਆਹੀ ਮੇਰੀ ਜਾਤ ਹੈ। ਜਾਤ ਨਾ ਨੀਵੀਂ ਨਾ ਵੱਡੀ ਨਾ ਛੋਟੀ ਹੁੰਦੀ ਹੈ, ਇਨਸਾਨ ਤੇ ਇਨਸਾਨ ਹੁੰਦਾ ਹੈ। ਮਹਾਰਾਜ ਆਖਦੇ ਆ ਪਰਮਾਤਮਾ ਤੂੰ ਆਪਣੇ ਸੇਵਕ ਨੂੰ ਇੰਨੀ ਵੱਡੀ ਅਵਸਥਾ ਦਾ ਮਾਲਕ ਬਣਾ ਦਿੱਤਾ ਹੈ, ਹੁਣ ਮੇਰੇ ਵਿੱਚ ਨਾ ਉੱਚੀ ਜਾਤ ਦਾ ਹੰਕਾਰ ਰਹਿ ਗਿਆ, ਨਾ ਨੀਵੀਂ ਜਾਤ ਦੀ ਸ਼ਰਮਿੰਦਗੀ ਰਹਿ ਗਈ ਹੈ। ਭਗਤ ਰਵਿਦਾਸ ਜੀ ਵਰਗੇ, ਕਬੀਰ ਸਾਹਿਬ ਜੀ ਵਰਗੇ, ਨਾਮਦੇਵ ਸਾਹਿਬ ਜੀ ਵਰਗੇ, ਇਹਨਾਂ ਨੂੰ ਨਹੀਂ ਸੀ ਅਸੀਂ ਨੀਚ ਜਾਤ ਆਖਦੇ, ਅਸੀਂ ਪਰਮਾਤਮਾ ਤੇਰੀ ਸੇਵਾ। ਦੁਨੀਆ ਨੇ ਬਹੁਤ ਕੁਝ ਆਖਿਆ, ਪਰ ਇਹਨਾਂ ਨੇ ਆਖਿਆ ਨਹੀਂ, ਸਾਡਾ ਪਰਮਾਤਮਾ ਬਖਸ਼ੰਦ ਹੈ, ਉਹ ਜਾਤ ਪਾਤ ਥੋੜ੍ਹਾ ਦੇਖਦਾ। ਇਸ ਕਰਕੇ ਭਗਤ ਵੱਡੇ ਵੱਡੇ ਭਗਤ ਜੀ ਹੋਏ, ਭਗਤ ਬੈਣੀ ਜੀ ਹੋਏ ਹੈ ਨਾ, ਇਹ ਰਾਜੇ ਮਹਾਰਾਜੇ ਜੈਦੇਵ ਜੀ ਵਰਗੇ ਹੋਏ, ਇਹ ਵੱਡੀਆਂ ਜਾਤਾਂ ਦੇ, ਪਰ ਇਹਨਾਂ ਨੇ ਕਦੀ ਹੰਕਾਰ ਨਹੀਂ ਕੀਤਾ ਇਹਨਾਂ ਜਾਤਾਂ ਦਾ। ਇਸ ਕਰਕੇ ਮਹਾਰਾਜ ਆਖਦੇ ਆ ਭਗਤ ਕਦੀ ਜਾਤ ਦਾ ਮਹਿਮਾ, ਉਹ ਜਾਤ ਦੀ ਤੋਂ ਗੱਲ ਹੀ ਨਹੀਂ ਕਰਦਾ ਜੀ, ਉਹ ਉਹ ਇਸ ਪਾਸੇ ਤੇ ਜਾਂਦਾ ਹੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ ਜੋ ਲੌਡਾ ਪ੍ਰਭ ਕੀਆ ਆਜ਼ਾਦ, ਤਿਸ ਲੌਡੇ ਕੋ ਕਿਸ ਕੀ ਤਾਤ। ਜਿਹਨੂੰ ਪਰਮਾਤਮਾ ਨੇ ਜਾਤ ਪਾਤ ਦੇ ਚੱਕਰ ਤੋਂ ਰਹਿਤ ਕਰ ਦਿੱਤਾ ਨਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਉਹਦੇ ਨਾਲ ਕੋਈ ਲੱਖ ਈਰਖਾ ਕਰੀ ਜਾਵੇ। ਤਾਤ ਦਾ ਅਰਥ ਹੁੰਦਾ ਈਰਖਾ।
ਉਹਦੇ ਅੰਦਰੋਂ ਈਰਖਾ ਨਿਕਲ ਜਾਂਦੀ ਹੈ। ਉਹ ਨਾ ਕਿਸੇ ਨਾਲ ਈਰਖਾ ਕਰਦਾ ਤੇ ਜੇ ਕੋਈ ਉਹਦੇ ਨਾਲ ਈਰਖਾ ਕਰਦਾ ਉਹਦੀ ਪਰਵਾਹ ਨਹੀਂ ਕਰਦਾ। ਉਹ ਆਖਦਾ ਇਹਨਾਂ ਦਾ ਕੰਮ ਈਰਖਾ ਕਰਨੀ, ਕਰੀ ਚੱਲੋ, ਆਪਾਂ ਜਾਤ ਦੇ ਹੰਕਾਰ ਵਿੱਚ ਕਿਸੇ ਨਾਲ ਈਰਖਾ ਨਹੀਂ ਕਰਨੀ। ਬਸ ਉਹ ਈਰਖਾ ਕਰਦੇ ਨਹੀਂ। ਵੈਸੇ ਵੀ ਜੇ ਦਾ ਜਿਹੜਾ ਨਾਮ ਨਾਲ ਜੁੜ ਜਾਂਦਾ ਹੈ ਨਾ ਜੀ, ਜਿਹੜਾ ਬੰਦਗੀ ਵਾਲੇ ਪਾਸੇ ਚੱਲ ਪਿਆ, ਉਹਦੇ ਅੰਦਰੋਂ ਤੇ ਈਰਖਾ ਉਂਝ ਹੀ ਮੁੱਕ ਜਾਂਦੀ ਹੈ। ਈਰਖਾ ਮੁੱਕਦੀ ਹੈ, ਪਰਾਈ ਈਰਖਾ, ਪਰਾਈ ਈਰਖਾ ਬੰਦੇ ਨੂੰ ਨੁਕਸਾਨ ਪਹੁੰਚਾਉਂਦੀ ਹੈ। ਆਪਣੀ ਈਰਖਾ ਆਪਣੇ ਨਾਲ ਈਰਖਾ ਕਰੀ ਜਾਵੇ, ਉਹ ਚੱਲ ਜਾਂਦੀ ਹੈ। ਬਗਾਨੀ ਈਰਖਾ, ਦੂਜੇ ਨਾਲ ਈਰਖਾ ਕਰਨੀ ਨੁਕਸਾਨ ਪਹੁੰਚਾਉਂਦੀ ਹੈ। ਦੂਜੇ ਨੂੰ ਦੂਜੇ ਨੂੰ ਕੋਈ ਪ੍ਰਾਪਤੀ ਹੋਵੇ, ਉਹਦੇ ਕੋਲ ਕੋਈ ਖੁਸ਼ੀ ਆ ਜਾਏ, ਕਿਸੇ ਨੂੰ ਸੁੱਖ ਮਿਲ ਜਾਏ, ਅਸੀਂ ਐਵੇਂ ਅੰਦਰੋਂ ਅੰਦਰੋਂ ਸੜੀ ਜਾਣਾ ਨਾ, ਆ ਈਰਖਾ ਹੁੰਦੀ ਹੈ। ਉਹਦਾ ਸੁੱਖ ਵੇਖ ਕੇ ਐਵੇਂ ਝੂਰੀ ਜਾਣਾ, ਦੂਜੇ ਦਾ ਮਾੜਾ ਸੋਚ, ਇਹ ਈਰਖਾ, ਇਹ ਈਰਖਾ ਹੀ ਹੈ ਸਾਰੀ। ਦੂਜੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਮਹਾਰਾਣੀ ਤਾਂ ਹੀ ਸ਼ਬਦ ਕਹਿ ਬਾਣੀ ਵਿੱਚ ਕਿ ਜਿੱਦਣ ਦੀ ਮੈਂ ਗੁਰਮੁਖਾਂ ਦੇ ਕੋਲ ਬੈਠਣਾ ਸ਼ੁਰੂ ਕੀਤਾ, ਉਹਨੇ ਸੰਗਤ ਵਿੱਚ ਬੈਠਣਾ ਸ਼ੁਰੂ ਕੀਤਾ ਹੈ ਨਾ, ਨਾਮ ਜਪਣਾ ਸ਼ੁਰੂ ਕੀਤਾ, ਉਦੋਂ ਦੀ ਬਗਾਨੀ ਈਰਖਾ ਖਤਮ ਹੋ ਗਈ ਅੰਦਰੋਂ ਮੇਰੇ, ਛੱਡ ਦਿੱਤਾ ਕੰਮ ਸਾਰਾ ਮੈਂ। ਉਹ ਤਾਂ ਹੀ ਤੇ ਕਹਿੰਦੇ ਆ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ। ਹੁਣ ਸਾਰੇ ਆਪਣੇ ਆ। ਈਰਖਾ ਤੇ ਬੇਗਾਨਿਆਂ ਨਾਲ ਹੁੰਦੀ ਹੈ ਨਾ, ਹੁਣ ਬੇਗਾਨਾ ਕੋਈ ਰਹਿ ਨਹੀਂ ਗਿਆ, ਦੁਸ਼ਮਣ ਕੋਈ ਰਹਿ ਨਹੀਂ ਗਿਆ, ਹੁਣ ਸਾਰੇ ਆਪਣੇ ਬਣ ਗਏ ਆ। ਆਪਣਿਆਂ ਨਾਲ ਪਿਆਰ ਕੀਤਾ ਜਾਂਦਾ ਹੈ। ਹੁਣ ਬਸ ਸਾਰੇ ਆਪਣੇ ਲੱਗਦੇ ਆ। ਹੁਣ ਮੈਂ ਬੇਗਾਨੀ ਈਰਖਾ ਕਰਨੀ ਛੱਡ ਦਿੱਤੀ ਹੈ। ਮਹਾਰਾਜ ਆਖਦੇ ਆ, ਇਸ ਕਰਕੇ ਬਚਨ ਆਖਿਆ, ਤਿਸ ਲੌਂਡੇ ਕੋ ਕਿਸ ਕੀ ਤਾਤ, ਵੇ ਮੁਹਤਾਜ ਵੇ ਮੁਹਤਾਜਾ ਵੇ ਪਰਵਾਹੋ। ਮੇਰਾ ਪਰਮਾਤਮਾ ਬੇਮੁਹਤਾਜ ਹੈ। ਇੱਥੇ ਵੇ ਵਾਵੇ ਨਾਲ ਵੇ ਮੁਹਤਾਜ ਹੈ। ਜਦੋਂ ਪਾਠ ਕਰਾਂਗੇ ਅਸੀਂ ਉਦੋਂ ਵੇ ਮੁਹਤਾਜ ਹੀ ਪੜ੍ਹਨਾ ਹੈ, ਪਰ ਇਹਦੇ ਅਰਥ ਜਦੋਂ ਅਸੀਂ ਕਰਨੇ ਉਦੋਂ ਅਸੀਂ ਬੇਮੁਹਤਾਜ ਪੜ੍ਹ ਸਕਦੇ ਹਾਂ, ਕਿਉਂਕਿ ਇਹਨਾਂ ਅਰਥ ਥੋੜ੍ਹੇ ਸਪਸ਼ਟ ਹੋ ਜਾਂਦੇ ਆ। ਪਾਠ ਕਰਨ ਲੱਗਿਆਂ ਤੁਸੀਂ ਇੱਕ ਅੱਧਾ ਸ਼ਬਦ ਵੀ ਆਪਣੇ ਵੱਲੋਂ ਨਹੀਂ ਜੋੜਨਾ। ਬਸ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਬਾਰ-ਬਾਰ ਕਰਦਾ ਰਹਿੰਦਾ ਕਿ ਜਦੋਂ ਤੁਸੀਂ ਪਾਠ ਕਰੋ ਨਾ, ਐਜ਼ it ਜਿਵੇਂ ਲਿਖਿਆ ਉਵੇਂ ਪੜ੍ਹੋ। ਬਸ ਆਪਣੇ ਵੱਲੋਂ ਇੱਕ ਬਿੰਦੀ ਨਹੀਂ ਲਾਣੀ ਆਪਾਂ, ਇੱਕ ਲਗਾ ਮਾਤਰ ਲਾਉਣ ਦੀ ਤੇ ਦੂਰ ਦੀ ਗੱਲ ਰਹਿ ਗਈ ਹੈ। ਇੱਕ ਬਿੰਦੀ ਵੀ ਅਸੀਂ ਆਪਣੇ ਵੱਲੋਂ ਨਹੀਂ ਲਾਉਣੀ। ਜੋ ਲਿਖਿਆ ਉਹੀ ਅਸੀਂ ਪੜ੍ਹਨਾ ਹੈ, ਉਹੀ ਪੜ੍ਹਨਾ ਸਿੱਖਣਾ ਹੈ ਬਸ। ਮਹਾਰਾਜ ਕਹਿੰਦੇ ਆ, ਵੇ ਮੁਹਤਾਜਾ ਬੇਪਰਵਾਹੋ, ਮੇਰਾ ਪ੍ਰਮਾਤਮਾ ਬੇਮੁਹਤਾਜ ਹੈ, ਉਹ ਬੇਪਰਵਾਹ ਹੈ, ਕਿਸੇ ਦੀ ਪਰਵਾਹ ਨਹੀਂ ਉਹਨੂੰ। ਨਾਨਕ ਦਾਸ ਕਹੋ ਗੁਰਵਾਹੋ, ਮੈਂ ਹਮੇਸ਼ਾ ਆਪਣੇ ਸਤਿਗੁਰ ਨੂੰ ਵਾਹੋ ਵਾਹੋ ਆਖਦਾ ਹਾਂ ਕਿ ਸੱਚੇ ਪਾਤਸ਼ਾਹ ਤੂੰ ਵਾਹ ਵਾਹੋ ਵਾਹ ਤੋਂ ਭਾਵ ਹੈ ਵਾਹ ਤੇਰੀ ਵਡਿਆਈ, ਮੇਰੇ ਮੂੰਹ ਚੋਂ ਤੇਰੀਆਂ ਅਜ਼ਮਤਾਂ ਤੇਰੀਆਂ ਰਹਿਮਤਾਂ ਵੇਖ ਕੇ ਵਾਹ ਵਾਹ ਨਿਕਲਦਾ ਹੈ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇਹ ਸਿਫਤ ਹੈ ਇੱਥੇ ਵਾਹ ਵਾਹ ਕਿਹਾ ਗਿਆ ਉਹਨੂੰ। ਕੋਈ ਬੰਦਾ ਕਰਦਾ ਤੇ ਅਸੀਂ ਮੁਖ ਚੋਂ ਕਹਿੰਦੇ ਵਾਹ ਵਾਹ ਕਿਆ ਬਾਤ ਹੈ। ਇਹ ਵਡਿਆਈ ਦੇ ਸ਼ਬਦ ਨੇ। ਕੀ ਆਖਦੇ ਆ ਨਾਨਕ ਦਾਸ ਕਹੋ ਗੁਰ ਵਾਹੋ, ਓਏ ਆਪਣੇ ਗੁਰੂ ਨੂੰ ਵਾਹ ਵਾਹ ਕਿਹਾ ਕਰ ਕਿ ਸੱਚੇ ਪਾਤਸ਼ਾਹ ਤੇਰੇ ਵਰਗਾ ਕੋਈ ਨਹੀਂ। ਅੱਜ ਦੇ ਇਸ ਸ਼ਬਦ ਵਿੱਚ ਸਾਨੂੰ ਮਹਾਰਾਜ ਨੇ ਸਮਝਾਇਆ ਤੇ ਬੜੇ ਪਿਆਰੇ ਬਚਨ ਨੇ ਸਤਿਗੁਰਾਂ ਦੇ, ਸਾਡੇ ਜੀਵਨ ਨੂੰ ਉੱਚਾ ਚੁੱਕਣ ਵਿੱਚ, ਸਾਡੇ ਜੀਵਨ ਦੀ ਅਵਸਥਾ ਨੂੰ ਉੱਪਰ ਲੈ ਕੇ ਜਾਣ 'ਚ ਬੜੇ ਸਹਾਇਕ ਨੇ ਜਦੋਂ ਅਸੀਂ ਇਹਨਾਂ ਨੂੰ ਕਮਾਵਾਂਗੇ। ਮਹਾਰਾਜ ਕਿਰਪਾ ਕਰਨ, ਤੁਸੀਂ ਸਭ ਜੁੜੇ ਹੋ, ਆਓ ਥੋੜਾ ਜਿਹਾ ਸਮਾਂ ਆਪਾਂ ਰੋਜ਼ ਦੀ ਤਰ੍ਹਾਂ ਨਾਮ ਜਪਣਾ, ਸਾਰੇ ਕਿਰਪਾ ਕਰਿਆ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।